ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸ਼ਕਰੀ ਵਿਖੇ ਅਚਾਨਕ ਸ਼ਾਰਟ ਸਰਕਟ ਹੋਣ ਕਰਕੇ ਘਰ ਦੇ ਵਿੱਚ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਇਹ ਘਰ ਇੱਕ ਗਰੀਬ ਮਿਹਨਤ ਮਜ਼ਦੂਰੀ ਕਰਨ ਵਾਲੇ ਵਿਅਕਤੀ ਦਾ ਸੀ, ਜਿੱਥੇ ਕਿ ਉਸ ਦੇ ਘਰ ਦਾ ਸਾਰਾ ਸਮਾਨ ਹੀ ਸੜ ਕੇ ਸੁਆਹ ਹੋ ਗਿਆ। ਘਰ ਦੇ ਮਾਲਕ ਮੇਜਰ ਸਿੰਘ ਨੇ ਦੱਸਿਆ ਕਿ ਉਹ ਮਿਹਨਤ ਮਜ਼ਦੂਰੀ ਕਰਦਾ ਏ ਤੇ ਦਿਹਾੜੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਏ ਅਤੇ ਬੜੀ ਹੀ ਮੁਸ਼ਕਲ ਦੇ ਨਾਲ ਉਸਨੇ ਪੈਸੇ ਇਕੱਠੇ ਕਰਕੇ ਆਪਣੇ ਘਰ ਦਾ ਸਮਾਨ ਪੂਰਾ ਕੀਤਾ ਸੀ, ਪਰ ਹੁਣ ਅੱਗ ਲੱਗ ਕੇ ਜਦੋਂ ਉਹਦੇ ਘਰ ਦਾ ਸਾਰਾ ਸਮਾਨ ਸੜ ਗਿਆ ਤਾਂ ਉਸ ਨੂੰ ਦੁਬਾਰਾ ਫੇਰ ਆਪਣੀ ਜ਼ਿੰਦਗੀ ਉੱਜੜ ਗਈ ਦਿਖਾਈ ਦੇ ਰਹੀ ਹੈ। ਘਰ ਦੇ ਮਾਲਕ ਮੇਜਰ ਸਿੰਘ ਨੇ ਦੱਸਿਆ ਕਿ ਉਸ ਦੇ ਘਰ ਵਿੱਚ ਫਰਿੱਜ, ਐਲਸੀਡੀ ਅਤੇ ਪੇਟੀ ਵਿੱਚ ਪਏ ਕੱਪੜੇ ਤੱਕ ਸੜ ਕੇ ਸੁਆਹ ਹੋ ਚੁੱਕੇ ਨੇ, ਜਿਸ ਦੇ ਚੱਲਦਿਆਂ ਹੁਣ ਮੇਜਰ ਸਿੰਘ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਹਾਂਜੀ ਜੀ ਕੀ ਨਾਮ ਕੀ ਗੱਲਬਾਤ ਹੋਈ ਹੈ?
ਮੇਜਰ ਸਿੰਘ ਸਰ। ਸਰ ਕਮਰੇ 'ਚ ਅੱਗ ਲੱਗ ਗਈ।
ਕਿਵੇਂ ਲੱਗੀ ਅੱਗ ਇਹ?
ਇਹ ਸਰ ਤਾਰਾਂ ਦੇ ਜੋੜ ਜੋੜ ਕੇ ਕੋਈ ਪਤਾ ਨਹੀਂ ਲੱਗਾ ਕਿੱਦਾਂ ਲੱਗ ਗਈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਡੇਢ ਕੁ ਵਜੇ ਦੀ ਸਰ ਗੱਲ ਹੈ।
ਕੀ ਕੰਮ ਕਾਰ ਕਰਦੇ ਤੁਸੀਂ?
ਮਜ਼ਦੂਰੀ ਕਰਦੇ ਪੱਟੀ ਜੀ ਮਿਸਤਰੀਆਂ ਨਾਲ।
ਅੱਛਾ।
ਹਾਂਜੀ ਸਰ।
ਘਰੇ ਹੈਗਾ ਉਸ ਟਾਈਮ ਕੋਈ?
ਹਾਂਜੀ ਘਰੇ ਤਿੰਨ ਜੀ ਅਸੀਂ ਇੱਕ ਲੜਕੀ ਆ ਅ, ਲੜਕਾ ਵਾ ਇੱਕ ਤੇ ਇੱਕ ਮਿਸਿਜ ਆ ਤੇ ਮੈਂ ਆ।
ਨਹੀਂ, ਜਿਸ ਟਾਈਮ ਅੱਗ ਲੱਗੀ ਉਸ ਟਾਈਮ ਹੈਗਾ ਘਰੇ ਕੋਈ?
ਨਹੀਂ ਉਦੋਂ ਨਹੀਂ ਸਰ ਕੋਈ ਹੈਗਾ ਲੜਕਾ ਦੁਕਾਨ ਤੇ ਗਿਆ ਸੀ ਮੋਟਰਸਾਈਕਲ ਵਾਲੇ ਤੇ ਕੰਮ ਸਿੱਖਦਾ ਹੈ।
ਅੱਛਾ।
ਤੇ ਮੈਂ ਪੱਟੀ ਦਿਹਾੜੀ ਗਿਆ ਤੇ ਘਰ ਦੇ ਝੋਨਾ ਹੁੰਜਣ ਗਿਆ ਸੀ ਸਰ। ਇਹਨਾਂ ਨੇ ਕਦੇ ਆਣ ਕੇ ਵੇਖਿਆ ਕਦੇ ਦੋ ਘੰਟਿਆਂ ਬਾਅਦ ਤੇ ਹੁਣ ਚਿਰ ਨੂੰ ਸਾਰਾ ਜਿਹੜਾ ਸਮਾਨ ਸੀਗਾ ਉਹ ਬਰਬਾਦ ਹੋ ਚੁੱਕਾ ਹੈ। ਫਿਰ ਅੱਗ ਬੁਝਾਈ ਇਹਨਾਂ ਨੇ।
ਹੁਣ ਜਿੱਦਾਂ ਕੁਝ ਸਮਾਜ ਸੇਵੀ ਵੀਰ ਅੱਜ ਕੱਲ੍ਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਆ।
ਹਾਂਜੀ ਸਰ।
ਕੀ ਅਪੀਲ ਕਰਨਾ ਚਾਹੁੰਦੇ ਜੀ ਉਹਨਾਂ ਨੂੰ?
ਅਸੀਂ ਸਾਰੇ ਇਹੋ ਆਨੇ ਵੀ ਜੇ ਸਾਡਾ ਸਾਡਾ ਸਮਾਨ ਸੜਿਆ ਵਾ ਚਲੋ ਇਹਦਾ ਕੋਈ ਕੋਈ ਸਾਡੀ ਮਦਦ ਕਰਦੇ ਤੇ ਬਹੁਤ ਮਿਹਰਬਾਨੀ ਹੋਊਗੀ।
ਇੱਕ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਸੀ ਤਿੰਨ ਚੁਹੱਤਰ ਜ਼ੀਰੋ ਜ਼ੀਰੋ ਛਿਆਹਠ ਤਿਹੱਤਰ।
ਹਾਂਜੀ ਅੱਗੇ। ਠੀਕ ਹੈ। ਅਤੇ ਕੀ ਕੀ ਨੁਕਸਾਨ ਹੋ ਗਿਆ ਆਪਣਾ ਵੀਰ ਜੀ?
ਇਹ ਸਰ ਪੇਟੀ ਆ ਕਿਤੇ ਇਹਦੇ ਵਿੱਚ ਕੱਪੜੇ ਸੀ ਬਹੁਤ ਜ਼ਿਆਦਾ ਉਹ ਤੇ ਸਾਰੇ ਸੱਤਿਆਨਾਸ਼ ਹੋ ਗਏ ਆ।
ਹਾਂਜੀ।
ਤੇ ਇੱਕ ਟਰੰਕ ਦੇ ਵਿੱਚ ਸੀਗੇ ਤੇ ਉਹ ਵੀ ਸੱਤਿਆਨਾਸ਼ ਹੋ ਗਿਆ ਤੇ ਕੋਈ ਰਕਮ ਹੈਗੀ ਪੰਦਰਾਂ ਸੋਲਾਂ ਸੌ ਰੁਪਈਆ।
ਹੂੰ। ਹਾਂਜੀ।
ਉਹ ਵੀ ਸੱਤਿਆਨਾਸ਼ ਹੋ ਗਿਆ, ਆਧਾਰ ਕਾਰਡ ਹੋ ਗਏ ਵਿੱਚ।
ਹੂੰ।
ਹੋਰ ਕਈ ਕਾਗਜ਼ ਸੀ ਸਾਡੇ ਜ਼ਰੂਰੀ। ਇੱਕ ਫਰਿੱਜ ਸੀਗੀ, ਉਹ ਵੀ ਸਰ ਖਰਾਬ ਹੋ ਗਈ ਆ, ਮੱਚ ਗਈ ਵਿੱਚੋਂ। ਹਾਂਜੀ।
ਅਤੇ ਪਿੰਡ ਵੱਲੋਂ ਕਿਸੇ ਵੱਲੋਂ ਸਹਿਯੋਗ ਨਹੀਂ ਮਿਲਿਆ?
ਨਹੀਂ ਸਰ, ਕਿਸੇ ਨੇ ਕੋਈ ਸਹਿਯੋਗ ਨਹੀਂ ਦਿੱਤਾ।
ਠੀਕ।
ਹਾਂਜੀ ਸਰ, ਸਗੋਂ ਮਜ਼ਾਕ ਉਡਾਉਂਦੇ ਆ, ਕੋਈ ਸਹਿਯੋਗ ਨਹੀਂ ਮਿਲਿਆ।
ਠੀਕ। ਹਾਂਜੀ ਮਾਤਾ ਕੀ ਨਾਮ?
ਸੰਦੀਪ ਕੌਰ।
ਮਾਤਾ ਜੀ ਕੀ ਗੱਲਬਾਤ ਹੋਈ ਹੈ?
ਪਤਾ ਨਹੀਂ ਲੱਗਾ ਇੱਕ ਬਾਹਰ ਗਿਆ ਸੀ ਕੰਮ ਕਰਨ ਤੇ ਉੱਥੇ ਆਉਂਦਿਆਂ ਨੂੰ ਅੱਗ ਲੱਗ ਗਈ ਸੀ ਘਰੇ।
ਕੀ ਕੰਮ ਕਾਰ ਕਰਦੇ?
ਝੋਨਾ ਹੁੰਜਣ ਗਈ ਆ ਝੋਨਾ ਚੱਲਦਾ ਨਾ ਝੋਨਾ ਹੁੰਜਣ ਗਈ। ਕੰਮ ਕੋਈ ਨਹੀਂ ਹੈਗਾ।
ਕਿੰਨੇ ਕੁ ਵਜੇ ਲੱਗੀ ਅੱਗ?
ਡੇਢ ਕੁ ਵਜੇ ਦੇ ਕਰੀਬ ਵੀ।
ਦੁਪਹਿਰੇ?
ਹਾਂਜੀ ਦੁਪਹਿਰੇ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਾ?
ਜਦੋਂ ਮੈਂ ਬਾਹਰੋਂ ਆਈ ਨਾ ਫਿਰ ਆਣ ਕੇ ਵੇਖਿਆ ਧੂੰਆਂ ਧੂੰਆਂ ਹੋਇਆ ਸੀ ਘਰੇ।
ਅੱਛਾ।
ਹਾਂਜੀ।
ਕੀ ਕੀ ਸੜ ਗਿਆ ਤੁਹਾਡਾ?
ਸਾਰਾ ਸਮਾਨ ਹੀ ਤਕਰੀਬਨ ਸੜ ਗਿਆ ਕੱਪੜੇ ਪਾਉਣ ਵਾਲੇ ਵੀ ਉੱਤੇ ਲੈਣ ਵਾਲੇ ਵੀ ਪੇਟੀ ਕੁਰਸੀਆਂ ਮੇਜ਼ ਜੋ ਵੀ ਹੈਗਾ ਘਰ ਦਾ ਵਰਤੋਂ ਵਾਲਾ ਹਾਂਜੀ।
ਅੱਛਾ।
ਤੇ ਕੀ ਸ- ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਹੈਲਪ ਹੀ ਕਰ ਸਕਦੇ ਸਕਦੇ ਕੋਈ ਤੇ ਥੋੜਾ ਲੀੜਾ ਕੱਪੜਾ ਪਾਉਣ ਵਾਲਾ ਵੀ ਸਿਆਲ ਵਾਲਾ ਵੀ ਸੀਗਾ ਰਜਾਈਆਂ ਕੰਬਲ ਤਲਾਈਆਂ ਸੀ।
ਫਰਿੱਜ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਅਸੀਂ ਦੋਵੇਂ ਜੀ ਇੱਕ ਬੇਟਾ ਹੈ।
ਹਾਂਜੀ ਬਾਬਾ ਜੀ ਕੀ ਨਾਮ ਆਪਣਾ?
ਮਕਬੂਲ ਸਿੰਘ ਜੀ।
ਬਾਬਾ ਜੀ ਕੀ ਗੱਲਬਾਤ ਹੋਈ?
ਇਹ ਜੀ ਡੇਢ ਵਜੇ ਨਾ ਇੱਥੇ ਅੱਗ ਲੱਗ ਗਈ ਆ ਅੰਦਰੋਂ ਇਹ ਬੱਤੀ ਦੀ ਤਾਰ ਕੋਈ ਸਪਾਰਕ ਕਰਕੇ ਚੰਗਿਆੜਾ ਡਿੱਗ ਕੇ ਤੇ ਅੰਦਰ ਬਹੁਤ ਜ਼ਿਆਦਾ ਸਮਾਨ ਲੂਸ ਗਿਆ ਜਿਹੜਾ ਕੋਈ ਵੀ ਸਾਰਾ ਹੀ ਲੀੜਾ ਕੱਪੜਾ ਜੋ ਵੀ ਚੀਜ਼ ਸੀ ਸਾਰੇ ਸੜ ਗਏ ਸੁਆਹ ਹੋ ਗਈ ਆ।
ਤੇ ਬਾਬਾ ਜੀ ਕੰਮ ਕਾਰ ਕੀ ਕਰਦੇ ਜੀ?
ਕੰਮ ਦਿਹਾੜੀ ਦਾ ਕਰਦੇ ਜੀ ਦਿਹਾੜੀ ਗਿਆ ਸੀ ਭਾਈ ਸਾਹਿਬ।
ਅੱਛਾ ਘਰੇ ਇਸ ਉਸ ਟਾਈਮ ਹੈਗਾ ਕੋਈ?
ਹਾਂਜੀ। ਉਸ ਟਾਈਮ ਨੇ ਇੱਕ ਜਿਹੜੇ ਘਰ ਦੇ ਸੀਗੇ ਉਹ ਮੁੰਜਰਾਂ ਚੁਗਣ ਗਏ ਸੀ, ਝੋਨਾ ਹੁੰਜਣ ਗਏ ਸੀ ਬਾਹਰ ਵੱਢਾਂ ਚੋਂ ਮਗਰੋਂ ਤੇ ਬੱਚਾ ਜਿਹੜਾ ਉਹ ਸਕੂਲੇ ਗਿਆ ਸੀਗਾ ਤਿੰਨੇ ਜੀ ਪਰਿਵਾਰ ਦੇ ਇੱਥੇ ਘਰ ਦੇ ਵਿੱਚ ਮੌਜੂਦ ਆ।
ਹੂੰ। ਬਾਬਾ ਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਜੋ ਵੀ ਹੈਲਪ ਇਹਨਾਂ ਦੇ ਜੋ ਧਿਆਨ ਚ ਆਵੇ ਇੰਨਾ ਨੁਕਸਾਨ ਹੋ ਗਿਆ ਕਿ ਇਹਨਾਂ ਨੇ ਇੱਕ ਲੋਨ ਵੀ ਚੁੱਕਿਆ ਸੀਗਾ ਜਿਹਦੇ ਵਿੱਚ ਜੇ ਪੈਸੇ ਲਿਆ ਕੇ ਕੁਛ ਆਪਣੇ ਪੇਟੀ ਦੇ ਵਿੱਚ ਰੱਖੇ ਤੇ ਉਹ ਵੀ ਸੜ ਕੇ ਸਾਰੇ ਕਾਗਜ਼ ਕੂਗਜ਼ ਸਾਰੇ ਸੜ ਗਏ।
ਅੱਛਾ ਜੀ।
ਹਾਂਜੀ। ਤੇ ਕੁਛ ਇਹਨਾਂ ਦੀ ਹੈਲਪ ਕੀਤੀ ਜਾਵੇ।
ਤਰਨਤਾਰਨ ਤੋਂ।